ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਕੀਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੇ ਘਰ ਵਿਜੀਲੈਂਸ ਦੀ ਰੇਡ ਮਾਰੀ ਗਈ ਹੈ ਔਰ ਵਿਜੀਲੈਂਸ ਨੇ MLA ਦੇ ਖਿਲਾਫ FIR ਵੀ ਦਰਜ ਕਰ ਲਈ ਹੈ। ਹਾਲਾਂਕਿ ਗ੍ਰਿਫਤਾਰੀ ਬਾਰੇ ਹਲੇ ਪੁਸ਼ਟੀ ਨਹੀਂ ਕੀਤੀ ਗਈ, ਪਰ FIR ਦਰਜ ਹੋ ਗਈ ਹੈ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ raman arora ਔਰ ਇਲਜ਼ਾਮ ਇਹ ਨੇ ਕਿ ਜਲੰਧਰ ਨਗਰ ਨਿਗਮ ਦੇ ਅਫਸਰਾਂ ਦੇ ਰਾਹੀਂ ਇਹ ਲੋਕਾਂ ਨੂੰ ਝੂਠੇ ਨੋਟਿਸ ਭਿਜਵਾਉਂਦੇ ਸੀ ਤੇ ਬਾਅਦ 'ਚ ਪੈਸੇ ਲੈ ਕੇ ਨੋਟਿਸਾਂ ਨੂੰ ਰਫਾ ਦਫਾ ਕਰ ਦਿੰਦੇ ਸੀ ਜਾਂ ਸੈਟਲਮੈਂਟ ਕਰ ਲੈਂਦੇ ਸੀ। ਮਸਲਾ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਜਾਂ ਕਹੀਏ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਆਇਆ ਤਾਂ ਸਖਤ ਐਕਸ਼ਨ ਹੋਇਆ। ਪਹਿਲਾਂ ਸ਼ਿਕਾਇਤ ਦੀ ਜਾਂਚ ਕਰਨ ਤੋਂ ਬਾਅਦ ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ ਸ਼ਿਕਾਇਤ ਦੇ ਵਿੱਚ ਦਮ ਹੈ, ਤਾਂ ਸਭ ਤੋਂ ਪਹਿਲਾਂ raman arora ਦੀ ਸੁਰੱਖਿਆ ਵਾਪਸ ਲਈ ਗਈ, ਉਹਨਾਂ ਨੂੰ ਕਾਰਨਰ ਕੀਤਾ ਗਿਆ ਤੇ ਹੁਣ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਜਿਹੜੀ ਹੈ, ਕਹੀਏ ਪੁਲਿਸ ਐਕਸ਼ਨ, ਵਿਜੀਲੈਂਸ ਦਾ ਐਕਸ਼ਨ ਹੋਇਆ ਔਰ ਵਿਜੀਲੈਂਸ raman arora ਦੇ ਘਰ ਪਹੁੰਚੀ ਹੈ ਔਰ ਵਿਜੀਲੈਂਸ ਵੱਲੋਂ ਹਲੇ ਅੰਦਰ ਹੀ ਕਾਰਵਾਈ, ਉਹਨਾਂ ਦੇ ਘਰ ਦੇ ਅੰਦਰ ਹੀ ਕਾਰਵਾਈ ਕੀਤੀ ਜਾ ਰਹੀ ਹੈ। raman arora ਵੀ ਘਰ ਦੇ ਵਿੱਚ ਮੌਜੂਦ ਨੇ। FIR ਦਰਜ ਕਰ ਲਈ ਗਈ ਹੈ, ਇਹ ਜਾਣਕਾਰੀ ਨਿਕਲ ਕੇ ਆਈ ਹੈ। ਹੁਣ ਗ੍ਰਿਫਤਾਰੀ ਬਾਰੇ ਕੀ ਅਪਡੇਟ ਆਉਂਦੀ ਹੈ, ਇਹ ਥੋੜੇ ਸਮੇਂ 'ਚ ਪਤਾ ਚੱਲੇਗਾ। ਅੱਜ ਅਫਸਰ ਜਦੋਂ ਪਹੁੰਚੇ ਸੀ ਤਾਂ ਆਪਣੇ ਪੂਰੇ ਲਾਮ ਲਸ਼ਕਰ ਦੇ ਨਾਲ ਗਏ ਸੀ। ਬਕਾਇਦਾ ਫੋਟੋ ਸਟੇਟ ਮਸ਼ੀਨਾਂ, ਬਕਾਇਦਾ ਨੋਟ ਗਿਣਨ ਵਾਲੀ ਮਸ਼ੀਨ ਅੰਦਰ ਅਧਿਕਾਰੀ ਲੈ ਕੇ ਗਏ ਸੀ, ਯਾਨੀ ਉਹਨਾਂ ਨੂੰ ਆਈਡੀਆ ਸੀ ਕਿ ਅੰਦਰ ਨੋਟ ਇੰਨੇ ਹੋ ਸਕਦੇ ਨੇ ਕਿ ਮਸ਼ੀਨ ਦੇ ਨਾਲ ਗਿਣਨੇ ਪੈਣ। ਸਹਿਜ ਜੁਨੇਜਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਸਹਿਜ, ਇਸ ਵੇਲੇ ਤਾਜ਼ਾ ਮਾਹੌਲ ਕੀ ਹੈ? ਅਰੈਸਟ ਹੋ ਚੁੱਕੀ ਹੈ ਜਾਂ ਹਲੇ ਕਨਫਰਮ ਨਹੀਂ ਹੈ ਕਿ ਅਰੈਸਟ ਕੀਤਾ ਜਾਣਾ ਹੈ?
ਬਿਲਕੁਲ ਵਿਜੇ, ਗੱਲ ਕਰੀਏ ਤਾਂ ਹੁਣ ਅਸੀਂ ਵੀ ਹੱਲੇ ਵੀ ਜਿਹੜਾ ਕੀ ਹੈ raman arora ਦੇ ਘਰ ਦੇ ਬਾਹਰ ਖੜੇ ਆ। ਸਵੇਰੇ 8 ਵਜੇ ਤੋਂ ਜਿਹੜੀ ਕੀ ਹੈ ਰੇਡ ਚੱਲ ਰਹੀ ਹੈ, ਤਾਂ ਰੇਡ ਤੋਂ ਬਾਅਦ ਜਿਹੜੀ ਜਾਂਚ ਹਲੇ ਚੱਲ ਰਹੀ ਹੈ, ਤਾਂ ਹੁਣ ਅੰਦਰ ਕਈ ਮਸ਼ੀਨਾਂ ਵੀ ਲਿਜਾ ਚੁੱਕੇ ਨੇ, ਪਰ ਹਲੇ ਅਰੈਸਟ ਦੀ ਜਿਹੜੀ ਗੱਲ ਹੈ ਹਲੇ ਕੋਈ ਇਹੋ ਜਿਹੀ ਸਾਹਮਣੇ ਨਹੀਂ ਆ ਰਹੀ, ਕਿਉਂਕਿ ਇਹ ਵੀ ਦੱਸਿਆ ਗਿਆ ਕਿ raman arora ਖੁਦ ਘਰ ਦੇ ਅੰਦਰ ਮੌਜੂਦ ਨੇ। ਤਾਂ raman arora ਜਦੋਂ ਖੁਦ ਘਰ ਦੇ ਅੰਦਰ ਮੌਜੂਦ ਨੇ ਤਾਂ ਜਾਂਚ ਚੱਲ ਰਹੀ ਹੈ, ਪੁੱਛਗਿੱਛ ਟੀਮਾਂ ਕਰ ਰਹੀਆਂ ਨੇ। ਪਹਿਲਾਂ SSP Harpreet Singh Mander ਖੁਦ ਇੱਥੇ ਘਰ ਦੇ ਵਿੱਚ ਕਾਫੀ ਦੇਰ ਗੱਲਬਾਤ ਕਰਕੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਹੁਣ DSP ਦੀ ਗੱਡੀ ਘਰ ਦੇ ਅੰਦਰ ਜਾ ਚੁੱਕੀ ਹੈ। ਹੋ ਸਕਦਾ ਹੈ ਕਿ ਅਗਰ ਅਰੈਸਟ ਪੈਂਦੀ ਵੀ ਹੈ ਤਾਂ ਉਸੇ ਗੱਡੀ ਦੇ ਵਿੱਚ ਜਿਹੜਾ ਕੀ ਹੈ ਲਿਜਾਇਆ ਜਾਵੇ। ਅੰਦਰ ਬਾਰ-ਬਾਰ ਹਲਚਲ ਵੀ ਚੱਲਦੀ ਹੈ ਗੱਡੀ ਦੇ ਵਿੱਚ, ਤਾਂ ਕਈ ਵਾਰੀ ਜਿਹੜਾ ਕੀ ਹੈ ਅਧਿਕਾਰੀ ਆਉਂਦੇ ਨੇ ਜਾਂਦੇ ਨੇ, ਤਾਂ ਹਾਲੇ ਕਹਿ ਸਕਦੇ ਹਾਂ ਕਿ ਅਰੈਸਟ ਵੀ ਪੈ ਸਕਦੀ ਹੈ, ਕਿਉਂਕਿ ਵੱਡੀ ਰਿਕਵਰੀ ਦੀ ਵੀ ਗੱਲ ਹੋ ਰਹੀ ਹੈ ਕਿ ਅੰਦਰੋਂ ਵੱਡੀ ਰਿਕਵਰੀ ਹੋ ਰਹੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜੇ ਕਿ ਨਗਰ ਨਿਗਮ ਦੇ ਅਧਿਕਾਰੀ ATP ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਕਾਫੀ ਰਿਕਵਰੀ ਹੋਈ ਸੀ। ਦੱਸਿਆ ਗਿਆ ਕਿ ਉਹਦੇ ਨਾਲ ਹੀ ਜਿਹੜਾ ਕਿ ਰਲ ਕੇ ਝੂਠੇ ਨੋਟਿਸ ਲੋਕਾਂ ਦੇ ਘਰਾਂ 'ਚ ਲਗਵਾਏ ਜਾਂਦੇ ਸੀਗੇ, ਤਾਂ ਜਦੋਂ ਉਹ ਹੱਲ ਦੀ ਗੱਲ ਕਰਦੇ ਸੀਗੇ ਤਾਂ ਉਦੋਂ ਜਿਹੜੇ ਕੀ ਹੈ ਭ੍ਰਿਸ਼ਟਾਚਾਰ ਦੀ ਗੇਮ ਸ਼ੁਰੂ ਹੁੰਦੀ ਸੀ, ਉਦੋਂ ਉਹਨਾਂ ਕੋਲੋਂ ਵੱਡੇ ਪੈਸੇ ਜਿਹੜੇ ਕੀ ਹੈ ਭਾਰੀ ਰਕਮ ਵਸੂਲੀ ਜਾਂਦੀ ਸੀ। ਤਾਂ ਉਹ ਮਾਮਲਾ ਜਿਹੜਾ ਕਿ ਹੁਣ ਖੁੱਲ੍ਹ ਕੇ ਸਾਹਮਣੇ ਆਇਆਗਾ, ਤੇ ਜਿਸ ਵਿੱਚ ਵਿਧਾਇਕ raman arora ਨੂੰ ਵੀ ਨਾਮਜ਼ਦ ਕਰ ਲਿਆ ਗਿਆ ਵਿਜੀਲੈਂਸ ਵੱਲੋਂ, ਤਾਂ ਅੱਜ ਜਿਹੜੀ ਰੇਡ ਕੀਤੀ ਗਈ ਹੈ। ਜੀ ਵਿਜੇ।
ਤੇ ਕਿੰਨਾ ਕੁ ਲੰਬਾ ਹਲੇ ਇਹ ਰੇਡ ਚੱਲ ਸਕਦੀ ਹੈ ਸਹਿਜ, ਕੋਈ ਆਈਡੀਆ, ਕਿਸੇ ਅਧਿਕਾਰੀ ਨੇ ਕੁਝ ਦੱਸਿਆ ਹੋਵੇ, ਕੋਈ ਵੀ ਅਪਡੇਟ?
ਬਿਲਕੁਲ ਵਿਜੇ, ਕਿਉਂਕਿ ਕਾਫੀ ਅਧਿਕਾਰੀ ਅੰਦਰ ਆ ਰਹੇ ਨੇ, ਜਾ ਰਹੇ ਨੇ, ਮਸ਼ੀਨਾਂ ਅੰਦਰ ਗਈਆਂ, ਖਾਣ ਪੀਣ ਦਾ ਸਮਾਨ ਜਿਹੜਾ ਅਧਿਕਾਰੀਆਂ ਦਾ ਅੰਦਰ ਜਾ ਰਿਹਾ, ਤਾਂ ਕਹਿ ਸਕਦੇ ਆ ਕਿ ਸਮਾਂ ਜਿਹੜਾ ਕੀ ਹੈ ਲੱਗ ਸਕਦਾ ਹੈਗਾ, ਕਿਉਂਕਿ ਕਾਫੀ ਸਮਾਨ ਜਿਹੜਾ ਅੰਦਰ ਜਾ ਚੁੱਕਾ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੁਲਿਸ ਬਲ ਤੈਨਾਤ ਹੈ, ਤਾਂ ਸਮਾਨ ਹੁਣ ਵੀ ਜਿਹੜਾ ਕੀ ਹੈ ਖਾਣ ਪੀਣ ਦਾ ਅੰਦਰ ਜਾ ਰਿਹਾ ਹੈਗਾ। ਤਾਂ ਬਿਲਕੁਲ ਕਹਿ ਸਕਦੇ ਆ ਕਿ ਅਧਿਕਾਰੀਆਂ ਨੂੰ ਲੱਗ ਸਕਦਾ ਕਿ ਹਲੇ ਟਾਈਮ ਹੈਗਾ ਵੱਡਾ, ਜ਼ਿਆਦਾ ਟਾਈਮ ਲੱਗ ਸਕਦਾ, ਤਾਂ ਇਸ ਕਰਕੇ ਜਿਹੜਾ ਕਿ ਹੁਣ ਅੰਦਰ ਵੀ ਸਮਾਨ ਖਾਣ ਪੀਣ ਦਾ ਅਧਿਕਾਰੀਆਂ ਵਾਸਤੇ, ਮੁਲਾਜ਼ਮਾਂ ਵਾਸਤੇ ਮੰਗਵਾ ਲਿੱਤਾ ਗਿਆ।
ਸੋ ਇਹਦਾ ਮਤਲਬ ਇਹ ਕਹਿ ਸਕਦੇ ਹਾਂ ਵੀ ਜਿਹੜੀਆਂ ਮਸ਼ੀਨਾਂ ਅੰਦਰ ਗਈਆਂ ਸੀ ਨੋਟ ਗਿਣਨ ਵਾਲੀਆਂ, ਉਹਦੇ ਨਾਲ ਨੋਟ ਗਿਣੇ ਜਾ ਸਕਦੇ ਆ।
ਬਿਲਕੁਲ, ਹਲੇ ਆਪਾਂ ਨੋਟ ਗਿਣਨ ਵਾਲੀ ਮਸ਼ੀਨਾਂ ਤਾਂ ਨਹੀਂ ਆਪਾਂ ਬਿਲਕੁਲ ਨੂੰ ਜ਼ਿਕਰ ਕਰ ਸਕਦੇ ਵਿਜੇ, ਕਿਉਂਕਿ ਉਹ ਟੈਚੀ ਨੇ, ਵੱਡੇ ਵੱਡੇ ਟੈਚੀ ਗਏ ਨੇ, ਉਹ 'ਚ ਕਈ ਤਰ੍ਹਾਂ ਦੇ ਸਕੈਨਰ ਨੇ, ਪ੍ਰਿੰਟਰ ਨੇ, ਹੋ ਸਕਦਾ ਮਸ਼ੀਨਾਂ ਵੀ ਹੋਣ, ਪਰ ਅੰਦਰ ਕਾਫੀ ਜਿਹੜਾ ਕੀ ਹੈ ਜਿਹੜਾ ਫੋਰੈਂਸਿਕ ਤਰੀਕੇ ਦੇ ਨਾਲ, ਡਿਜੀਟਲ ਤਰੀਕੇ ਦੇ ਨਾਲ ਜਾਂਚ ਚੱਲ ਰਹੀ ਹੈਗੀ ਹੈ, ਕਿਉਂਕਿ ਸਾਰੀ ਜਿਹੜੀ ਇਸ ਦੀ ਵੀਡੀਓਗ੍ਰਾਫੀ ਵੀ ਅੰਦਰ ਹੋ ਰਹੀ, ਕਿਉਂਕਿ ਨਵੇਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਹਰ ਇੱਕ ਚੀਜ਼ ਦੀ ਵੀਡੀਓਗ੍ਰਾਫੀ ਹੁੰਦੀ ਹੈ, ਤਾਂ ਸਾਰਾ ਵੀਡੀਓਗ੍ਰਾਫੀ ਤਰੀਕੇ ਦੇ ਨਾਲ ਇਸ ਨੂੰ ਰਿਕਾਰਡ ਕੀਤਾ ਜਾ ਰਿਹਾ ਤਾਂ ਕਿ ਕੱਲ੍ਹ ਨੂੰ ਕੋਈ ਵੀ ਆਬਜੈਕਸ਼ਨੇਬਲ ਨਾ ਕੋਰਟ ਵਿੱਚ ਪੇਸ਼ ਕੀਤਾ ਜਾਵੇ ਕਿ ਗਲਤ ਤਰੀਕੇ ਨਾਲ ਜਿਹੜੀ ਇਸ ਦੀ ਜਾਂਚ ਹੋਈ ਹੈ।
ਠੀਕ ਹੈ, ਧੰਨਵਾਦ ਸਹਿਜ ਜਾਣਕਾਰੀ ਦੇ ਲਈ। ਤਾਂ ਜਲੰਧਰ ਤੋਂ ਤਸਵੀਰਾਂ ਦਿਖਾ ਰਹੇ ਸੀ raman arora ਦੇ ਘਰ ਦੀਆਂ। ਵਿਜੀਲੈਂਸ ਦੀ ਰੇਡ ਚੱਲ ਰਹੀ ਹੈ, ਪਰ ਰੇਡ ਦੇ ਵਿੱਚ ਹਾਲੇ ਕੀ ਕੁਝ ਨਿਕਲ ਕੇ ਆਇਆ ਇਸ ਦੀ ਅਪਡੇਟ ਆਉਣ ਦੇ ਵਿੱਚ ਸਮਾਂ ਲੱਗੇਗਾ।
ਕੋਲ ਆਏ ਹੋ?
ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਤੇ ਹੁਣ ਕਿਆ ਗੱਲਬਾਤ ਕੀਤੀ ਸੀ ਅੰਦਰ ਹੋਈ ਕਿਤੇ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜ੍ਹੀ ਦੇਰ ਤੱਕ ਬੁਲਾ ਲੈਂਦੇ ਹਾਂ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ ਜੀ ਰਮਨ ਜੀ ਅੰਦਰ ਹੀ ਹੈ ਜੀ।
जो भी भ्रष्टाचार करेगा, जो भी करप्शन करेगा, उसको छोड़ा नहीं जाएगा। उसकी जगह जो है वो कानून के मुताबिक जेल बनी हुई है, उसको जेल में डालेंगे और उसको कानून के मुताबिक सजा देंगे। जो भी भ्रष्टाचार करेगा, चाहे वो हमारी पार्टी का हो, चाहे विपक्ष का हो, चाहे कोई ऑफिसर हो, कोई भी आदमी हो, किसी भी लेवल का हो, किसी को हम छोड़ेंगे नहीं। सबको हम कानून के मुताबिक सख्त से सख्त सजा देंगे, क्योंकि आम आदमी पार्टी का जो जन्म है, आम आदमी पार्टी की पैदाइश जो है वो एक भ्रष्टाचार के खिलाफ उभरे एक बहुत बड़े जन आंदोलन से हुई है। देश में बहुत बड़ा जब जन आंदोलन हुआ था, उसमें से आम आदमी पार्टी का जन्म हुआ। तो बिल्कुल वो जंग जो है भ्रष्टाचार के खिलाफ, वो अब भी जारी है। हमारे नेशनल कन्वीनर अरविंद केजरीवाल जी और पंजाब के माननीय मुख्यमंत्री सरदार भगवंत सिंह मान जी ने बहुत बड़ी जंग जो है वो छेड़ी हुई है और बहुत सारे लोग पहले भी जेल गए हैं, अब भी जाएंगे। तो आने वाले समय भी जो भ्रष्टाचार करेगा उसको हम जेल में भेजेंगे।
ਤਾਂ raman arora ਤੇ ਸ਼ਿਕੰਜਾ ਕੱਸਿਆ ਹੈ ਆਪਣੀ ਹੀ ਸਰਕਾਰ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਸ਼ਿਕੰਜਾ ਕੱਸ ਲਿਆ raman arora ਦੇ। ਮਾਮਲਾ ਬੇਨਿਯਮੀਆਂ ਦਾ, ਮਾਮਲਾ ਭ੍ਰਿਸ਼ਟਾਚਾਰੀ ਦਾ ਕਿ ਨਗਰ ਨਿਗਮ ਦੇ ਅਫਸਰਾਂ ਦੇ ਰਾਹੀਂ ਲੋਕਾਂ ਨੂੰ ਨੋਟਿਸ ਭਿਜਵਾਏ ਜਾਂਦੇ ਸੀ ਔਰ ਬਾਅਦ ਦੇ ਵਿੱਚ ਉਹਨਾਂ ਤੋਂ ਮੋਟੇ ਪੈਸੇ ਲੈ ਕੇ ਸੈਟਲਮੈਂਟ ਕਰ ਲਈ ਜਾਂਦੀ ਸੀ। ਸੋ ਉਸ ਦੀ ਖਬਰ ਜਿਹੜੀ ਸੀ ਜਾਂ ਕਹੀਏ ਉਸ ਦੀ ਸ਼ਿਕਾਇਤ ਜਿਹੜੀ ਸੀ, ਉਹ ਸੀਐਮ ਪੋਰਟਲ ਤੇ ਕੀਤੀ ਗਈ। ਸੀਐਮ ਪੋਰਟਲ ਤੇ ਸ਼ਿਕਾਇਤ ਮਿਲਣ ਤੋਂ ਬਾਅਦ ਇਸ ਦੀ ਜਾਂਚ ਕੀਤੀ ਗਈ। ਜਾਂਚ ਦੇ ਵਿੱਚ ਸ਼ਿਕਾਇਤ ਦੇ ਤੱਥ ਠੀਕ ਪਾਏ ਗਏ। ਉਸ ਤੋਂ ਬਾਅਦ ਪਹਿਲਾ ਐਕਸ਼ਨ ਹੋਇਆ ਕਿ raman arora ਦੀ ਸਿਕਿਉਰਿਟੀ ਵਾਪਸ ਲੈ ਲਈ ਗਈ। ਉਸੇ ਦਿਨ ਅੰਦਾਜ਼ਾ ਹੋ ਗਿਆ ਸੀ ਕਿ ਅਗਲੇ ਦਿਨਾਂ ਦੇ ਵਿੱਚ raman arora ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਉਹ ਇੱਕ ਇਸ਼ਾਰਾ ਸੀ। ਔਰ ਉਸ ਤੋਂ ਬਾਅਦ ਫਿਰ ਅੱਜ ਜਾ ਕੇ raman arora ਦੇ ਘਰ ਰੇਡ ਹੋਈ ਹੈ ਵਿਜੀਲੈਂਸ ਦੀ ਔਰ FIR ਦਰਜ ਹੋਣ ਬਾਰੇ ਤੇ ਜਾਣਕਾਰੀ ਆ ਗਈ ਹੈ। ਗ੍ਰਿਫਤਾਰੀ ਹੁੰਦੀ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ। ਸੋ raman arora ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਕਈ ਹੋਰ ਵਿਧਾਇਕ ਐਸੇ ਰਹੇ ਨੇ ਜਿਨ੍ਹਾਂ ਤੇ ਆਪਣੀ ਹੀ ਸਰਕਾਰ ਦੇ ਵਿੱਚ ਗਾਜ ਗਿਰੀ ਹੈ। ਉਹਨਾਂ 'ਚ ਸਭ ਤੋਂ ਪਹਿਲਾ ਨਾਮ ਵਿਜੇ ਸਿੰਗਲਾ ਦਾ ਆਇਆ ਸੀ ਮਈ 2022 ਦੇ ਵਿੱਚ, ਯਾਨੀ ਮਾਰਚ ਦੇ ਵਿੱਚ ਸਰਕਾਰ ਬਣੀ ਤੇ ਮਈ 2022 ਚ ਡਾਕਟਰ ਵਿਜੇ ਸਿੰਗਲਾ, ਜਿਹੜੇ ਉਸ ਵੇਲੇ ਸਿਹਤ ਮੰਤਰੀ ਸੀ, ਉਹਨਾਂ ਨੂੰ ਇੱਕ ਟੈਂਡਰ ਦੇ ਵਿੱਚ 1% ਕਮਿਸ਼ਨ ਮੰਗਣ ਦੇ ਇਲਜ਼ਾਮਾਂ ਤਹਿਤ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ, ਯਾਨੀ ਮਿਨਿਸਟਰਸ਼ਿਪ ਚਲੀ ਗਈ ਔਰ ਨਾਲ ਦੀ ਨਾਲ ਉਹਨਾਂ ਨੂੰ ਵਿਜੀਲੈਂਸ ਨੇ ਅਰੈਸਟ ਵੀ ਕਰ ਲਿਆ, ਜ਼ਮਾਨਤ ਤੇ ਬਾਹਰ ਚੱਲ ਰਹੇ ਨੇ। ਫਿਰ ਫਰਵਰੀ 2023 ਦੇ ਵਿੱਚ ਅਮਿਤ ਰਤਨ, ਜਿਹੜੇ ਕੋਟ ਫੱਤਾ ਬਠਿੰਡਾ ਦਿਹਾਤੀ ਤੋਂ MLA ਨੇ, ਉਹਨਾਂ ਨੂੰ ਸਰਕਾਰੀ ਗ੍ਰਾਂਟ ਦੇ ਬਦਲੇ ਰਿਸ਼ਵਤ ਮੰਗਣ ਦੇ ਇਲਜ਼ਾਮ ਸੀ ਔਰ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ, ਉਹ ਵੀ ਜ਼ਮਾਨਤ ਤੇ ਬਾਹਰ ਨੇ।
ਸਵਾਲ ਤਾਂ ਇਹ ਉੱਠਦਾ ਕਿ ਕੀ ਆਮ ਆਦਮੀ ਪਾਰਟੀ ਇਹ ਕੇਸਾਂ ਦੇ ਵਿੱਚ ਕੋਈ ਕਾਰਵਾਈ ਕਰਦੀ ਹੈ, ਇਹਨਾਂ ਨੂੰ ਕਿਸੇ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ? ਔਰ ਜਿਹੜੇ ਲੋਕਾਂ ਨੂੰ ਆਮ ਆਦਮੀ ਪਾਰਟੀ ਆਪ ਭ੍ਰਿਸ਼ਟ ਮੰਨ ਰਹੀ ਹੈ, ਉਹਨਾਂ ਨੂੰ ਪਾਰਟੀ ਚੋਂ ਤਾਂ ਇਹ ਲੋਕ ਬਾਹਰ ਨਹੀਂ ਕੱਢਦੇ। ਔਰ ਮੈਂ ਯਾਦ ਕਰਾ ਦਿਆਂ ਕਿ ਇਸ ਤਰੀਕੇ ਦੇ ਡਰਾਮੇ ਪਹਿਲਾਂ ਵੀ ਬਹੁਤ ਕੀਤੇ ਨੇ। ਮੁੱਖ ਮੰਤਰੀ ਸਾਹਿਬ ਇੱਕ ਦਿਨ ਲਾਈਵ ਹੋਏ ਸੀ, ਕਹਿੰਦੇ ਸੀ ਮੇਰਾ ਮੰਤਰੀ ਜਿਹੜੇ ਕਿ ਮਾਨਸਾ ਤੋਂ ਵਿਧਾਇਕ ਹੈ ਡਾਕਟਰ ਵਿਜੇ ਸਿੰਗਲਾ, ਕਹਿੰਦੇ ਭ੍ਰਸ਼ਟ ਹੈ, ਮੇਰੇ ਕੋਲ ਵੀਡੀਓ ਸਬੂਤ ਹੈ, ਮੈਨੂੰ ਮੰਤਰੀ ਪਦ ਤੋਂ ਬਰਖਾਸਤ ਕਰ ਰਹੇ ਇਹਨਾਂ ਤੇ ਪਰਚਾ ਕਰਾ ਰਹੇ। ਪਰ ਅੱਜ ਤੱਕ ਉਸ ਕੇਸ 'ਚ ਚਲਾਨ ਤੱਕ ਨਹੀਂ ਪੇਸ਼ ਹੋਇਆ। ਹੁਣ ਸਵਾਲ ਇਹ ਉੱਠਦਾ ਕਿ ਕੀ ਮੁੱਖ ਮੰਤਰੀ ਸਾਹਿਬ ਨੇ ਉਹ ਵੀਡੀਓ ਸਬੂਤ ਖੁਰਦ-ਬੁਰਦ ਕਰਤਾ ਕਿਤੇ ਆਪਣੇ ਵਿਧਾਇਕ ਨੂੰ ਬਚਾਉਣ ਦੇ ਲਈ? ਇਸੇ ਤਰੀਕੇ ਫੌਜਾ ਸਿੰਘ ਸਰਾਰੀ ਸਾਹਿਬ ਦਾ ਜਿਹੜਾ ਕੇਸ ਹੈ, ਉਹਦੇ 'ਚ ਕਹਿੰਦੇ ਕਿ ਭ੍ਰਿਸ਼ਟਾਚਾਰ ਕਰ ਰਹੇ ਹੋ, ਮੰਤਰੀ ਪਦ ਤੋਂ ਅਸਤੀਫਾ ਲੈ ਲਿਆ, ਪਰ ਪਰਚਾ ਨਹੀਂ ਦਰਜ ਕੀਤਾ ਫੌਜਾ ਸਿੰਘ ਸਰਾਰੀ ਸਾਹਿਬ ਤੇ। ਅਮਿਤ ਰਤਨ ਸਾਹਿਬ ਦੇ ਕੇਸ 'ਚ ਕੁਝ ਨਹੀਂ ਹੋਇਆ, 2 ਸਾਲ ਦਾ ਸਮਾਂ।
ਉਹ ਇਸੇ ਕਰਕੇ ਲਿਆ ਨਾ ਕਿ ਉਹ ਦੂਜੀ ਪਾਰਟੀ ਜਾ ਰਿਹਾ ਸੀ। ਹੋਰ ਕਈ MLA, ਕਈਆਂ ਦੇ ਰੌਲਾ ਹੈ, ਕਈਆਂ ਦੀ ਕੰਪਲੇਨ ਨੇ, ਕਿਤੇ ਵੀ ਐਕਸ਼ਨ ਨਹੀਂ ਹੋਇਆ।
ਸਿਰਫ ਉਹਦੇ ਤੇ ਹੋਇਆ ਜਿਹੜਾ ਦੂਜੀ ਪਾਰਟੀ ਜਾ ਰਿਹਾ। ਪਰ ਇਹ ਕਿੰਨਾ ਚਿਰ ਚੱਲਣਾ ਹੈ? ਮਹਿਜ਼ 2 ਸਾਲ ਰਹਿ ਗਏ ਨੇ, 1.5 ਸਾਲ ਰਹਿ ਗਏ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ, ਸਰਕਾਰਾਂ ਹੁੰਦੀਆਂ ਨੇ ਲੋਕਾਂ ਵਾਸਤੇ। ਇਹ ਲੀਡਰ ਤੇ ਇੱਧਰ ਉੱਧਰ ਟਪਕਦੇ ਰਹਿਣੇ, ਕੋਈ ਕਿਤੇ ਚਲੇਗਾ, ਕੋਈ ਕਿਤੇ ਚਲੇਗਾ। ਤੁਸੀਂ ਜਿਹੜਾ ਮੌਤਾਂ ਹੋਈਆਂ ਨੇ ਦਾਰੂ ਵਾਲੀਆਂ, ਤੁਹਾਡਾ ਉਹਦੇ ਕੀ ਸੰਜੀਦਗਾ ਹੈ? ਤੁਸੀਂ ਆੜਾ ਡੈਲੀਗੇਸ਼ਨ ਜਾ ਰਹੇ ਹੋ, ਹੁਣ ਮੈਂ ਸ਼ਸ਼ੀ ਥਰੂਰ ਜੀ ਨੂੰ ਮਿਲ ਕੇ ਆਇਆ ਸਾਂ। ਕੀ ਤੁਸੀਂ ਕੋਈ ਡੈਲੀਗੇਸ਼ਨ ਨੂੰ ਦੱਸਿਆ ਕਿ ਪੰਜਾਬ ਦੇ ਹਾਲਾਤ ਕੀ ਨੇ? ਕੀ ਤੁਸੀਂ ਜਾ ਕੇ ਉਹਨਾਂ ਕੋਲ ਦੱਸਿਆ ਵੀ ਪੰਜਾਬ ਦੀ ਗੱਲ ਕਰੋ ਵੀ ਅਸੀਂ ਕਿੱਡੇ ਡਾਊਨ ਚਲੇ ਗਏ ਹਾਂ? ਸੋ ਜਿਹੜੀ ਸੰਜੀਦਗੀ ਸਾਨੂੰ ਜਿਹੜੀਆਂ ਮੁੱਖ ਘਟਨਾਵਾਂ ਹੁੰਦੀਆਂ, ਜਦੋਂ ਆਪਾਂ ਸਾਈਡ ਤੇ ਕਰਾਂਗੇ, ਲੋਕ ਯਕੀਨ ਨਹੀਂ ਕਰਦੇ। ਲੋਕਾਂ ਨੂੰ ਸਭ ਪਤਾ ਇਸ ਗੱਲ ਦਾ ਵੀ raman arora ਤੇ ਰੇਡ ਕਿਉਂ ਹੋ ਰਹੀ ਹੈ।